ਉਹਨਾਂ ਦੇ ਬੁੱਢਾ ਦਲ ਦੇ ਸੰਬੰਧ ਸੀ।
ਬਾਬਾ, ਸ਼ਸਤਰ ਲੈਣਾ ਹੁਣ? ਹੁਣ ਭੀੜ ਬੜੀ ਆ। ਇਧਰੋਂ ਮਿਲਣਾ।
ਦਲ ਪੰਥ ਬਾਬਾ ਸੋਹਣ ਸਿੰਘ
ਬਾਹਰ ਵੇਖੀ ਜਾਣ, ਬਾਹਰ ਵੀ ਹੋਣਾ। ਚਲੋ, ਚੱਲ ਗਏ ਬਾਹਰ ਹੁਣ ਨਾਲੇ।
ਜਿਨ੍ਹਾਂ ਨੇ ਬਹੁਤ ਹੀ ਜਦੋਂ ਲਾਹੌਰ ਦੇ ਵਿੱਚ ਜਿਹੜਾ ਬੁੱਢਾ ਦਲ ਸੀ, ਦੇ ਵਿੱਚ ਜਦੋਂ ਬੰਦ ਸੀ ਤੇ ਅੰਗਰੇਜ਼ਾਂ ਦੇ ਨਾਲ ਜਿਹੜਾ ਜੂਝਦਾ ਹੋਇਆ ਲਾਹੌਰ ਜਦੋਂ ਜੇਲ੍ਹ ਦੇ ਵਿੱਚ ਬੰਦ ਕੀਤਾ ਸੀ, ਉਦੋਂ ਜਿਹੜਾ ਬਾਬਾ ਸੋਹਣ ਸਿੰਘ ਜੀ ਹੋਰਾਂ ਨੇ ਜਿੱਥੇ ਘੋੜਿਆਂ ਦੀ ਸੇਵਾ, ਲੰਗਰਾਂ ਦੀ ਸੇਵਾ ਤੇ ਉੱਥੇ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ, ਉਹਨਾਂ ਦੇ ਜਿਹੜੇ ਲੰਗਰ ਪਾਣੀ ਦੀਆਂ ਬਬਈ ਦੀ ਜਿਹੜੀ ਸੇਵਾ, ਉਹ ਬਾਬਾ ਸੋਹਣ ਸਿੰਘ ਜੀ ਹੋਰਾਂ ਨੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਜਿੱਥੇ ਨਿਭਾਈ।
ਚਲੋ, ਆ ਜਾਓ, ਆ ਜਾਓ।
ਭਾਵੇਂ ਬਾਬਾ ਦਇਆ ਸਿੰਘ ਜੀ ਹੋਰਾਂ ਦੇ ਸਤਿਕਾਰਯੋਗ ਸੱਚਖੰਡ ਬਾਬਾ ਦਇਆ ਸਿੰਘ ਦੀ ਮਾਤਾ ਭਾਵੇਂ ਚੜ੍ਹਾਈ ਕਰ ਗਏ, ਪਰ ਬਾਬਾ ਜੀ ਨੇ ਕਿਹਾ, ਜਦੋਂ ਤੱਕ ਬਾਬਾ ਸੋਹਣ ਸਿੰਘ ਜੀ
ਚਲੋ ਲਿਆਓ ਜੋੜੇ। ਜੋੜੇ ਲਿਆਓ। ਹਾਂ, ਲਿਆਓ ਜੋੜੇ। ਇੱਥੇ ਇਹਨਾਂ ਨੂੰ ਫੜ ਕੇ ਲਾ। ਇੱਥੇ ਲਓ ਓਏ।
ਹੋ ਕੇ ਆ ਜਾਂਦਾ ਤੇ ਮੈਂ ਜਿਹੜਾ ਇੱਥੋਂ ਲਾਹੌਰ ਤੋਂ ਜਿਹੜਾ ਵਾਪਸ ਨਹੀਂ ਜਾਣਾ। ਬੁੱਢਾ ਦਲ ਜਦੋਂ ਰਿਹਾਅ ਹੋ ਕੇ ਆਇਆ ਤੇ ਉਦੋਂ ਬਾਬਾ ਸੋਹਣ ਸਿੰਘ ਜੀ ਜਿਹੜੇ ਫੇਰ ਵਾਪਸ ਆਏ ਸੀ ਤੇ ਬਾਬਾ ਜੀ ਹੋਰਾਂ ਨੇ ਵੀ ਉਦੋਂ ਬਚਨ ਕੀਤੇ ਸੀ ਕਿ ਜਿਹੜਾ ਦਲ ਪੰਥ ਵਿੱਧੀ ਚੰਦ ਹੈ, ਹੋਰ ਵੀ ਬਹੁਤ ਜ਼ਿਆਦਾ ਸ਼ਕਤੀਆਂ ਦੇ ਨਾਲ ਉਤਰੇਗਾ। ਸੋ ਆਪਾਂ ਵੇਖਦੇ ਹਾਂ, ਸੱਚਖੰਡ ਵਾਸੀ ਬਾਬਾ ਦਇਆ ਸਿੰਘ ਹੋਰਾਂ ਨੇ ਜਦੋਂ ਮੈਂ ਛੋਟਾ ਸੀ ਤੇ ਬਾਬਾ ਜੀ ਹੋਰਾਂ ਨੇ ਜਿਹੜੀ ਸੁਪੁੱਤਰੀ ਦੇ ਆਨੰਦ ਕਾਰਜ ਸੀ, ਨਾਲ ਜਿਹੜੇ ਅੰਗੀਠਾ ਸਾਹਿਬ, ਜਿੱਥੇ ਬਾਬਾ ਸੋਹਣ ਸਿੰਘ ਜੀ ਹੋਰਾਂ ਦਾ ਸੰਸਕਾਰ ਕੀਤਾ ਗਿਆ ਤੇ ਉੱਥੇ ਜਿਹੜਾ ਸੰਸਕਾਰ ਜਿੱਥੇ ਕੀਤਾ ਗਿਆ, ਉਹਦੇ ਨੀਂਹ ਪੱਥਰ ਜਿਹੜੇ ਸੀ, ਉਹ ਸੱਚਖੰਡ ਵਾਸੀ ਬਾਬਾ ਸੰਤਾ ਸਿੰਘ ਜੀ। ਤੇ ਉਦੋਂ ਜਿਹੜੇ ਆਏ ਸੀ, ਉਦੋਂ ਜਿਹੜੇ ਆ ਉਹਨਾਂ ਨੇ ਗੁਰੂ ਬਾਬਾ ਜੀ ਦੇ ਆਏ ਸੀ ਤੇ ਜਿਹੜੇ ਆਨੰਦ ਕਾਰਜਾਂ ਦੇ ਵਿੱਚ ਵੀ ਬਾਬਾ ਜੀ ਹੋਰਾਂ ਦੀ ਜਿਹੜੀ ਸੁਪੁੱਤਰੀ ਦੇ ਵਿਆਹ ਦੇ ਵਿੱਚ ਵੀ ਹਾਜ਼ਰੀਆਂ ਲਵਾਈਆਂ। ਉਹ ਜਿਹੜੇ ਬਾਬਾ ਜੀ ਨੇ ਦੇਸ਼ ਵਿਦੇਸ਼ਾਂ ਦੇ ਵਿੱਚ ਸਿੱਖੀ ਦਾ ਜਿਹੜਾ ਬਹੁਤ ਵੱਡਾ ਪ੍ਰਚਾਰ ਕੀਤਾ ਤੇ ਉਹ ਅੱਗੇ ਲੈ ਕੇ ਵਧ ਰਹੇ ਨੇ। ਸਾਡੇ ਬਹੁਤ ਸਤਿਕਾਰਯੋਗ ਜਥੇਦਾਰ ਬਾਬਾ ਅਵਤਾਰ ਸਿੰਘ ਜੀ।